ਹੁਣੇ-ਹੁਣੇ ਪਹਾੜਾਂ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦਰਦਨਾਕ ਹਾਦਸਾ ਵਾਪਰਿਆ। ਦਰਅਸਲ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ 10 ਲੋਕ ਜਾ ਰਹੇ ਸੀ ਤੇ ਅਚਾਨਕ ਸਾਹਮਣੇ ਖਾਈ ਦੇ ਵਿੱਚ ਇਹ ਵਾਹਨ ਡਿੱਗ ਗਿਆ, ਜਿਸ ਤੋਂ ਬਾਅਦ 6 ਲੋਕ ਨੇ ਜਿਨ੍ਹਾਂ ਦੀ ਜਾਨ ਜਾ ਚੁੱਕੀ ਹੈ। ਤੁਹਾਨੂੰ ਸਾਰੀ ਗੱਲ ਦੱਸਦੇ ਆ ਕਿ ਆਖਰਕਾਰ ਹੋਇਆ ਕੀ ਹੈ ਤੇ ਇਹ ਗਲਤੀ ਕੋਈ ਹੋਰ ਨਾ ਕਰੇ ਤੇ ਬਚਾਅ ਹੋ ਸਕੇ, ਕਿਉਂਕਿ ਮੌਸਮ ਹੀ ਐਸਾ ਚੱਲ ਰਿਹਾ ਜਿੱਥੇ ਪੰਜਾਬ ਭਰ ਦੇ ਵਿੱਚ ਤੇਜ਼ ਹਨੇਰੀ ਦਾ ਸਾਹਮਣਾ ਕਰ ਰਹੇ ਨੇ ਵਾਹਨ। ਕਈ ਦਰਖਤ ਪੱਟੇ ਗਏ, ਕਈ ਜਗ੍ਹਾ ਦੇ ਉੱਤੇ ਦੇਖਿਆ, ਜਿਵੇਂ ਕਿ ਜ਼ੀਰਕਪੁਰ ਦੀ ਗੱਲ ਕਰ ਲਈਏ ਤਾਂ ਉੱਥੇ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਇੱਥੇ ਵੀ ਜਦ ਪਹਾੜੀ ਰਸਤੇ ਦੇ ਉੱਤੇ ਗੱਡੀ ਜਾ ਰਹੀ ਸੀ ਤਾਂ ਖਾਈ ਦੇ ਵਿੱਚ ਗੱਡੀ ਜੋ ਹੈ ਡਿੱਗ ਗਈ। Max ਗੱਡੀ ਸੀ, ਉਸ ਦੇ ਵਿੱਚ 10 ਲੋਕ ਸਵਾਰ, 6 ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਤੇ 4 ਲੋਕ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਹੇ ਨੇ। ਦਰਅਸਲ ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਪਹਾੜੀ ਰਸਤੇ ਦੇ ਉੱਤੇ ਇੱਕ ਟਰਨ ਲੈ ਰਹੀ ਸੀ ਇਹ ਗੱਡੀ, ਦਰਅਸਲ ਇੱਕ ਮੋੜ ਕੱਟ ਰਹੀ ਸੀ। ਮੋੜ ਕੱਟਣ ਵੇਲੇ ਅਚਾਨਕ ਮੌਸਮ ਨਾਸਾਜ਼ ਹੋਣ ਦੇ ਕਾਰਨ, ਮੌਸਮ ਠੀਕ ਨਾ ਹੋਣ ਦੇ ਕਾਰਨ ਗੱਡੀ ਅਚਾਨਕ ਹੇਠਾਂ ਖਾਈ ਦੇ ਵਿੱਚ ਡਿੱਗ ਗਈ। ਜਿਵੇਂ ਹੀ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਿਆ, ਤੁਰੰਤ ਭੱਜਦੇ ਹੋਏ ਮਦਦ ਕਰਨ ਦੇ ਲਈ ਆਏ, ਪਰ ਉਦੋਂ ਤੱਕ ਬੜੀ ਦੇਰ ਹੋ ਚੁੱਕੀ ਸੀ। ਮਾਮਲਾ ਸਾਹਮਣੇ ਆਇਆ ਨੈਨੀਤਾਲ ਤੋਂ। ਨੈਨੀਤਾਲ ਦੇ ਵਿੱਚ ਇਹ ਜੋ ਗੱਡੀ ਜਾ ਰਹੀ ਸੀ, Max ਗੱਡੀ, ਜਿਸ ਦੀ ਕਿ ਥੱਲੇ ਡਿੱਗੀ ਹੋਈ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਆਖਰਕਾਰ ਕਿੰਨਾ ਭਿਆਨਕ ਹਾਦਸਾ ਹੋਇਆ। ਨਾਲੋਂ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ, ਵੀਡੀਓ ਦੇਖੋ ਕਿ ਕਿਵੇਂ ਇਹ ਗੱਡੀ ਹੇਠਾਂ ਡਿੱਗੀ ਤੇ ਉਸ ਤੋਂ ਬਾਅਦ ਮਦਦ ਕਰਨ ਦੇ ਲਈ ਲੋਕਾਂ ਨੇ ਵੇਟ ਨਹੀਂ ਕੀਤੀ, ਤੁਰੰਤ ਹੀ ਜੋ ਰੱਸੀ ਹੈ, ਇੱਕ ਸਿਰੇ ਤੋਂ ਰੱਸੀ ਨੂੰ ਇੱਕ ਵਿਅਕਤੀ ਨੇ ਫੜਿਆ, ਦੂਜੇ ਛੋਰ ਤੋਂ ਇਸ ਰੱਸੀ ਨੂੰ ਇੱਕ ਹੋਰ ਵਿਅਕਤੀ ਨੇ ਫੜਿਆ ਤੇ ਹੇਠਾਂ ਉਤਰ ਕੇ ਜ਼ਖਮੀਆਂ ਨੂੰ ਤੁਰੰਤ ਬਾਹਰ ਕੱਢਿਆ, ਉੱਪਰ ਲੈ ਕੇ ਆਏ ਸੜਕ ਦੇ ਉੱਤੇ, ਜਿੱਥੋਂ ਕਿ ਐਂਬੂਲੈਂਸ ਦੇ ਜ਼ਰੀਏ ਉਹਨਾਂ ਨੂੰ ਹਸਪਤਾਲ ਪਹੁੰਚਾਇਆ। ਪਰ ਦੇਰ ਕਾਫੀ ਹੋ ਚੁੱਕੀ ਸੀ। 6 ਵਿਅਕਤੀ ਇਸ ਪੂਰੇ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ ਤੇ 4 ਐਸੇ ਲੋਕ ਨੇ ਜੋ ਕਿ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਹੇ ਨੇ। ਇੱਥੇ ਇਹ ਗੱਲ ਇਸ ਲਈ ਵੀ ਅਹਿਮ ਹੋ ਜਾਂਦੀ ਹੈ ਕਿਉਂਕਿ ਪੰਜਾਬ ਤੋਂ ਵੀ ਬਹੁਤ ਸਾਰੇ ਸੈਲਾਨੀ ਨੇ ਜੋ ਐਸੇ ਹੀ ਗਰਮੀ ਦੇ ਮੌਸਮ ਦੇ ਵਿੱਚ, ਭਾਵੇਂ ਫਿਰ ਗੱਲ ਕਰ ਲਈਏ ਹਿਮਾਚਲ ਦੀ, ਉੱਤਰਾਖੰਡ ਦੀ ਜਾਂ ਹੋਰ ਜੋ ਪਹਾੜੀ ਇਲਾਕੇ ਨੇ, ਉੱਥੇ ਜਾ ਕੇ ਆਪਣਾ ਜੋ ਕੁਝ ਸਮਾਂ ਠੰਡਕ ਦੇ ਵਿੱਚ ਬਤੀਤ ਕਰਨ ਦੇ ਇੱਕ ਸੁਪਨੇ ਦੇ ਨਾਲ ਜਾਂਦੇ ਨੇ, ਪਰ ਉੱਥੇ ਐਸਾ ਹਾਦਸਾ ਨਾ ਵਾਪਰੇ ਇਸ ਦੇ ਲਈ ਜ਼ਰੂਰੀ ਹੈ ਕਿ ਕੁਝ ਸਾਵਧਾਨੀਆਂ ਵਰਤੀਆਂ ਜਾਣ। ਤੇ ਮੌਸਮ ਦੇ ਵਿੱਚ ਜੇਕਰ ਹੁਣ ਕਿਉਂਕਿ ਹਨੇਰੀ ਦੀ ਚੇਤਾਵਨੀ ਹੈ, 2 ਦਿਨ ਵੈਸੇ ਹੀ ਯੈਲੋ ਅਲਰਟ ਜਾਰੀ ਕੀਤਾ ਹੋਇਆ, ਤੇ ਜੇਕਰ ਪਹਾੜੀ ਇਲਾਕਾ ਹੋਵੇ ਤਾਂ ਖਤਰਾ ਹੋਰ ਵੀ ਜ਼ਿਆਦਾ ਵੱਧ ਜਾਂਦਾ। ਤੇ ਜੇਕਰ ਐਸੇ ਦੇ ਵਿੱਚ ਕੋਈ ਡਰਾਈਵਰ ਜੋ ਕਿ ਟ੍ਰੇਨਡ ਨਹੀਂ ਹੈ ਉੱਥੇ ਗੱਡੀ ਚਲਾਉਣ ਦੇ ਲਈ, ਤਾਂ ਕਈ ਗੁਣਾ ਖਤਰਾ ਹੋਰ ਵੀ ਵੱਧ ਸਕਦਾ ਹੈ। ਇਸ ਲਈ ਪਹਾੜਾਂ ਤੇ ਜੇਕਰ ਜਾਣਾ ਤਾਂ ਕਾਫੀ ਜ਼ਿਆਦਾ ਸਾਵਧਾਨੀ ਦੇ ਨਾਲ। ਹਾਲਾਂਕਿ ਇੱਥੇ ਜੋ ਗੱਡੀ ਦੱਸੀ ਜਾ ਰਹੀ ਹੈ, ਇਹ ਸਥਾਨਕ ਲੋਕਾਂ ਦੀ ਹੀ ਗੱਡੀ ਦੱਸੀ ਗਈ ਹੈ, ਜੋ ਕਿ ਮੌਸਮ ਦੇ ਵਿੱਚ ਗੜਬੜੀ ਦੇ ਕਾਰਨ ਇਹ ਪ੍ਰਭਾਵ ਪਿਆ। ਇੱਕ ਵਾਰ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਤੁਸੀਂ ਆਡੀਓ ਦੇ ਸਮੇਤ ਇਸ ਵੀਡੀਓ ਨੂੰ ਸੁਣੋ ਕਿ ਆਖਰਕਾਰ ਕੀ ਕੁਝ ਉੱਥੇ ਹੋਇਆ ਤੇ ਕਿਸ ਤਰੀਕੇ ਨਾਲ ਮਦਦ ਕੀਤੀ ਗਈ।
हेलो, अरे ये
इसे पूरा उधर ले जाओ, पूरा खोल दो।
एक मिनट रुको, एक मिनट रुको, एक मिनट।
पहुंचेगा नहीं रास्ता अगर ऐसे गांठें लगी।
रुको, रुको, एक मिनट, एक मिनट,
एक मिनट रुको,
एक मिनट रुको।
अरे एक मिनट रुको यार,
लंबा ले जाओ।
एक मिनट ढील छोड़ो, एक मिनट
रुको रहो, यहीं गांठ है।
क्या कह रहे हो? इस साइड से कह रहे हैं यार, इस साइड से।
इस साइड से ही आ रहे हैं, इधर से आ रहे हैं, इधर से आ रहे हैं।
अरे वहां से पहाड़ है कह रहे हैं, इस साइड से आओ कह रहे हैं रवि। अरे बांधने का भी तो हो, खंबा तो यहीं पे है यार।
हैं?
ਦਰਅਸਲ ਓਕਲ ਖਾਂਡਾ ਤੋਂ ਪਤਲੌਟ ਜਾ ਰਹੀ ਸੀ ਇਹ ਗੱਡੀ, ਜੋ ਕਿ Max ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਇਹ ਸਾਰੇ ਲੋਕ। ਕਰੀਬ 6:30 ਵਜੇ ਦਾ ਸ਼ਾਮ ਦਾ ਸਮਾਂ ਸੀ। ਇਸ ਸਮੇਂ ਹਾਲਾਂਕਿ ਹੁਣ ਜ਼ਰੂਰ ਚਾਨਣਾ ਰਹਿੰਦਾ ਹੈ, ਪਰ ਸਰਦੀਆਂ ਦੇ ਵਿੱਚ ਇਸੇ ਮੌਸਮ ਦੇ ਵਿੱਚ ਜੇਕਰ ਇਸੇ ਸਮੇਂ ਦੀ ਗੱਲ ਕਰੀਏ ਤਾਂ ਇਸ ਟਾਈਮ ਤੱਕ ਹਨੇਰਾ ਹੋ ਜਾਂਦਾ। ਇਸ ਲਈ ਪਹਾੜਾਂ ਦੇ ਵਿੱਚ ਜਦ ਸਫ਼ਰ ਕਰ ਰਹੇ ਸੀ ਤਾਂ ਉਸ ਵੇਲੇ 6:30 ਵਜੇ ਹਨੇਰੀ ਬਹੁਤ ਜ਼ਿਆਦਾ ਤੇਜ਼ ਆਈ। ਕੱਲ ਅਸੀਂ ਵੀ ਦੇਖਿਆ ਕਿ ਇੱਥੇ ਜ਼ੀਰਕਪੁਰ ਦੇ ਵਿੱਚ ਨੁਕਸਾਨ ਕਾਫੀ ਜ਼ਿਆਦਾ ਹੋਇਆ। ਇਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਚੰਡੀਗੜ੍ਹ ਵਿੱਚ ਕਈ ਥਾਈਂ ਵੱਡੇ ਵੱਡੇ ਦਰਖਤ ਡਿੱਗ ਗਏ, ਸੜਕਾਂ ਦੇ ਉੱਤੇ ਹੀ ਦਰਖਤ ਡਿੱਗ ਕੇ ਕਈ ਹਾਦਸੇ ਵਾਪਰੇ। ਇਸ ਤੋਂ ਇਲਾਵਾ ਇੱਕ ਪੱਤਰਕਾਰ ਦੀ ਜਾਨ ਵੀ ਗਈ ਪਟਿਆਲਾ ਦੇ ਵਿੱਚ, ਜਦੋਂ ਕਵਰੇਜ ਕਰ ਰਿਹਾ ਸੀ ਹਨੇਰੀ ਦੇ ਵਿੱਚ ਉਸਦੇ ਸਿਰ ਦੇ ਉੱਤੇ ਖੰਭਾ ਡਿੱਗ ਗਿਆ ਤੇ ਉਸ ਦੀ ਮੌਤ ਹੋ ਗਈ। ਇਹ ਸਾਰੀ ਘਟਨਾਵਾਂ ਕਿਤੇ ਨਾ ਕਿਤੇ ਇੱਕ ਗੱਲ ਤੇ ਇਸ਼ਾਰਾ ਕਰਦੀਆਂ ਨੇ ਕਿ ਜੇਕਰ ਮੌਸਮ ਆਪਣਾ ਮਿਜਾਜ਼ ਬਦਲਦਾ ਹੈ ਤਾਂ ਐਸੇ ਦੇ ਵਿੱਚ ਸਾਵਧਾਨੀ ਦੀ ਲੋੜ ਹੈ। ਕੁਝ ਕੰਮ ਜੇਕਰ ਅਵੋਇਡ ਕੀਤੇ ਜਾ ਸਕਣ ਤਾਂ ਐਸੇ ਮੌਸਮ ਦੇ ਵਿੱਚ ਉਹਨਾਂ ਨੂੰ ਟਾਲਣਾ ਹੀ ਬਿਹਤਰ ਹੈ।